ਜਨਮ ਤੋਂ ਭਜਨ ਦੀ ਕੋਈ ਭੁੱਖ ਨਹੀਂ ਹੈ, ਪਰਮਾਤਮਾ ਦੀ ਕੋਈ ਭੁੱਖ ਨਹੀਂ ਹੈ। ਹੁਣ ਮੈਂ ਅਰਜ਼ ਕਰਾਂ, ਠੀਕ ਕਹਿੰਦੇ ਨੇ, ਆਪਣੇ ਮਾਇਨੇ 'ਚ ਉਹ ਠੀਕ ਕਹਿੰਦੇ ਨੇ, ਜਨਮ ਤੋਂ ਨਹੀਂ ਹੈ, ਵਾਕਈ ਨਹੀਂ ਹੈ। ਪਰਮਾਤਮਾ ਦੀ ਭੁੱਖ ਉਸ ਦਿਨ ਪੈਦਾ ਹੁੰਦੀ ਹੈ, ਕਿਸ ਦਿਨ? ਜਿਸ ਦਿਨ ਮਨੁੱਖ ਪਦਾਰਥਾਂ ਤੋਂ ਉਦਾਸ ਹੋ ਜਾਂਦਾ ਹੈ, ਬੋਰ ਹੋ ਜਾਂਦਾ ਹੈ, ਬੇਚੈਨ ਹੋ ਜਾਂਦਾ ਹੈ। ਉਸ ਤੋਂ ਪਹਿਲੇ ਨਹੀਂ, ਉਸ ਤੋਂ ਪਹਿਲੇ ਨਹੀਂ। ਨਿਰੰਕਾਰ ਦੀ ਭੁੱਖ ਉਸ ਦਿਨ ਪੈਦਾ ਹੁੰਦੀ ਹੈ, ਕਿਸ ਦਿਨ? ਜਿਸ ਦਿਨ ਮਨੁੱਖ ਪਰਿਵਾਰ ਤੋਂ ਉਦਾਸ ਹੋ ਜਾਂਦਾ ਹੈ, ਨਿਰਾਸ਼ ਹੋ ਜਾਂਦਾ ਹੈ। ਉਸ ਤੋਂ ਪਹਿਲੇ ਨਹੀਂ, ਕਤਈ ਨਹੀਂ। ਪਰਮਾਤਮਾ ਦੀ ਤੜਪ ਪਿਆਸ ਉਸ ਦਿਨ ਪੈਦਾ ਹੁੰਦੀ ਹੈ ਜਿਸ ਦਿਨ ਸੰਸਾਰ ਦੀ ਪਿਆਸ ਉਸ 'ਚ ਰਹਿੰਦੀ ਨਹੀਂ ਤੇ ਬੋਰ ਹੋ ਜਾਂਦਾ ਹੈ, ਬੇਚੈਨ ਹੋ ਜਾਂਦਾ ਹੈ, ਊਬ ਜਾਂਦਾ ਹੈ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਉਸ ਦਿਨ ਪੈਦਾ ਹੁੰਦੀ, ਉਸ ਤੋਂ ਪਹਿਲੇ ਨਹੀਂ ਪੈਦਾ ਹੁੰਦੀ। ਇਸ ਚੱਕਰ 'ਚ ਨਾ ਪੈਣਾ ਕਿ ਮੰਦਰ, ਮਸਜਿਦ, ਗੁਰਦੁਆਰੇ, ਚਰਚ ਦੇ ਜਿਹੜੇ ਜਾਣ ਵਾਲੇ ਨੇ ਪਰਮਾਤਮਾ ਦੀ ਪਿਆਸ ਕਰਕੇ ਜਾਂਦੇ ਨੇ, ਪਰਮਾਤਮਾ ਦੀ ਭੁੱਖ ਕਰਕੇ ਜਾਂਦੇ ਨਹੀਂ, ਇਹ ਵੀ ਪਦਾਰਥਾਂ ਦੀ ਭੁੱਖ ਕਰਕੇ ਜਾਂਦੇ ਨੇ, ਇਹ ਵੀ ਗੁਰੂ ਕੋਲ ਸੰਸਾਰ ਦਾ ਹੀ ਸੁੱਖ ਮੰਗਣ ਜਾਂਦੇ ਨੇ, ਸੰਸਾਰ ਤੋਂ ਉਦਾਸ ਨਹੀਂ ਨੇ, ਨਹੀਂ ਨੇ, ਨਹੀਂ। ਪਦਾਰਥਾਂ ਦੀ ਭੁੱਖ ਨੇ, ਲੋੜ ਨੇ, ਭੋਜਨ ਦੀ ਭੁੱਖ ਨੇ ਜਿੱਥੇ ਸਾਰਾ ਵਿਕਾਸ ਕਰਾਇਆ ਹੈ। ਜੈਸੇ ਸਭ ਕੁਝ ਤੋਂ ਮਨੁੱਖ ਬੋਰ ਹੋਇਆ ਹੈ, ਬੇਚੈਨ ਹੋਇਆ ਹੈ ਤੇ ਅੰਦਰ ਪ੍ਰਮਾਤਮਾ ਦੀ ਭੁੱਖ ਪੈਦਾ ਹੋਈ ਹੈ, ਉਸੇ ਨੇ ਹੀ ਧਰਮ ਮੰਦਰਾਂ ਨੂੰ ਜਨਮ ਦਿੱਤਾ, ਤੀਰਥਾਂ ਨੂੰ ਜਨਮ ਦਿੱਤਾ, ਬੜੇ ਬੜੇ ਗ੍ਰੰਥਾਂ ਨੂੰ ਜਨਮ ਦਿੱਤਾ। ਭਾਰਤ ਵਿੱਚ ਇੱਕ ਸੌ ਅੱਠ ਉਪਨਿਸ਼ਦਾਂ, ਸਤਾਈ ਸਿਮਰਤੀਆਂ, ਅਠਾਰਾਂ ਪੁਰਾਣ, ਛੇ ਸ਼ਾਸਤਰ, ਚਾਰ ਵੇਦ। ਇਸੇ ਭੁੱਖ ਤੇ ਤੜਪ ਨੇ ਰੱਬੀ ਬਾਣੀ ਨੂੰ ਜਨਮ ਦਿੱਤਾ, ਜਿਹਦੇ 'ਚ ਪਰਮਾਤਮਾ ਝਲਕਦਾ ਪਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਸੇ ਭੁੱਖ ਤੇ ਪਿਆਸ ਨੇ ਗੀਤਾ ਨੂੰ ਜਨਮ ਦਿੱਤਾ, ਭਾਗਵਤ ਗੀਤਾ, ਭਗਤਾਂ ਦੇ ਅੰਦਰੋਂ ਤਰ੍ਹਾਂ ਤਰ੍ਹਾਂ ਦੇ ਬੋਲਾਂ ਨੂੰ ਜਨਮ ਦਿੱਤਾ, ਗ੍ਰੰਥਾਂ ਨੂੰ ਜਨਮ ਦਿੱਤਾ, ਭਗਤਮਾਲਾ ਨੂੰ ਜਨਮ ਦਿੱਤਾ। ਇਸੇ ਹੀ ਭੁੱਖ ਨੇ ਕੁਰਾਨ ਨੂੰ ਜਨਮ ਦਿੱਤਾ, ਅੰਜੀਲ ਨੂੰ ਜਨਮ ਦਿੱਤਾ, ਤੌਰੇਤ ਨੂੰ, ਤਾਲਮੂਦ ਨੂੰ ਜਨਮ ਦਿੱਤਾ। ਇਹ ਜੋ ਮਿਡਲ ਈਸਟ ਦੇ ਗ੍ਰੰਥ ਪੈਦਾ ਹੋਏ, ਮੂਸਾ ਤੋਂ ਤਾਲਮੂਦ ਆ, ਤੌਰੇਤ ਆਈ, ਜਰਦਰਸ ਤੋਂ ਅੰਜੀਲ ਆ ਗਈ, ਈਸਾ ਤੋਂ ਬਾਈਬਲ ਆ ਗਈ, ਮੁਹੰਮਦ ਤੋਂ ਕੁਰਾਨ ਆਈ, ਇਸੇ ਭੁੱਖ ਨੇ ਪੈਦਾ ਕੀਤੀ।
ਇਤਨਾ ਮਹਾਨ ਗਿਆਨ ਪਰਮਾਤਮਾ ਦਾ ਪਰਮਾਤਮਾ ਦੀ ਭੁੱਖ ਨੇ ਪੈਦਾ ਕੀਤਾ। ਮਸਜਿਦਾਂ ਬਣੀਆਂ, ਪਦਾਰਥਾਂ ਦੀ ਲੋੜ ਨੇ ਕਾਰਖਾਨੇ ਬਣਾਏ, ਪਰਮਾਤਮਾ ਦੀ ਤੜਪ ਨੇ ਮਸਜਿਦਾਂ ਬਣਵਾਈਆਂ, ਮੰਦਰ ਬਣਵਾਏ, ਗੁਰਦੁਆਰੇ ਬਣਾਏ, ਚਰਚ ਬਣਵਾਏ, ਬੌਧ ਮਠ ਬਣਾਏ। ਪਦਾਰਥਾਂ ਦੀ ਲੋੜ ਨੇ, ਭੋਜਨ ਦੀ ਭੁੱਖ ਨੇ ਰੋਜ਼ਗਾਰ ਦੇ ਸਾਧਨ ਮੁਹੱਈਆ ਕੀਤੇ, ਤਰ੍ਹਾਂ ਤਰ੍ਹਾਂ ਦੀ ਖੇਤੀਬਾੜੀ, ਤਰ੍ਹਾਂ ਤਰ੍ਹਾਂ ਦੇ ਬਿਜ਼ਨਸ ਵਪਾਰ, ਤਰ੍ਹਾਂ ਤਰ੍ਹਾਂ ਦੀ ਮਾਰਕੀਟ। ਲੇਕਿਨ ਪਰਮਾਤਮਾ ਦੀ ਭੁੱਖ ਨੇ ਧਰਮ ਮੰਦਰਾਂ ਨੂੰ ਜਨਮ ਦਿੱਤਾ, ਸਤਸੰਗ ਨੂੰ ਜਨਮ ਦਿੱਤਾ, ਕਥਾ ਕੀਰਤਨ ਨੂੰ ਜਨਮ ਦਿੱਤਾ, ਨਮਾਜ਼ ਨੂੰ ਜਨਮ ਦਿੱਤਾ, ਪ੍ਰੇਅਰ ਨੂੰ ਜਨਮ ਦਿੱਤਾ, ਪ੍ਰਾਰਥਨਾ ਨੂੰ ਜਨਮ ਦਿੱਤਾ, ਧਿਆਨ ਸਾਧਨਾ ਨੂੰ ਜਨਮ ਦਿੱਤਾ, ਪਤਾ ਨਹੀਂ ਕਿਤਨੇ ਧਰਮ ਗ੍ਰੰਥਾਂ ਨੂੰ ਜਨਮ ਦਿੱਤਾ। ਸੰਸਾਰ ਵਿੱਚ ਬੜੀ ਮਿਹਨਤ ਕੀਤੀ, ਬੜੀ ਮਿਹਨਤ ਕੀਤੀ, ਅਗਰ ਪਦਾਰਥ ਮਿਲ ਵੀ ਗਿਆ ਤਾਂ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਇੰਨੀ ਵੀ ਮੈਂ ਅਰਜ਼ ਕਰਦੇ, ਚੰਗੇ ਤੋਂ ਚੰਗਾ ਪਰਿਵਾਰ ਮਿਲ ਵੀ ਗਿਆ ਤੇ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਇਹ ਵੀ ਮੈਂ ਅਰਜ਼ ਕਰ, ਬੜੇ ਧਿਆਨ ਨਾਲ ਸੁਣ ਲੈਣਾ। ਚੰਗੇ ਤੋਂ ਚੰਗਾ ਮਕਾਨ ਮਿਲ ਵੀ ਗਿਆ ਤੇ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਪਰਮਾਤਮਾ ਦੀ ਖੋਜ ਕੀਤੀ, ਬੜੀ ਮਿਹਨਤ ਕੀਤੀ, ਬੜੀ ਮਿਹਨਤ ਕੀਤੀ, ਨਹੀਂ ਵੀ ਮਿਲਿਆ ਤਾਂ ਵੀ ਬਹੁਤ ਕੁਝ ਮਿਲ ਜਾਂਦਾ ਹੈ, ਬਹੁਤ ਕੁਝ ਮਿਲ ਜਾਂਦਾ ਹੈ। ਇਹ ਵੀ ਮੈਂ ਨਹੀਂ ਵੀ ਮਿਲਿਆ ਤਾਂ ਵੀ ਉਹਦੀ ਤੜਪ ਬਹੁਤ ਕੁਝ ਦੇ ਜਾਂਦੀ ਹੈ, ਉਹਦੀ ਪਿਆਸ ਬਹੁਤ ਕੁਝ ਦੇ ਜਾਂਦੀ ਹੈ, ਉਹਦੀ ਭੁੱਖ ਬਹੁਤ ਕੁਝ ਦੇ ਜਾਂਦੀ ਹੈ। ਤੁਸੀਂ ਆਖੋਗੇ ਭੁੱਖ ਦੇ ਜਾਂਦੀ ਹੈ? ਹਾਂ, ਉਸਦੀ ਭੁੱਖ ਬਹੁਤ ਕੁਝ ਦੇ ਜਾਂਦੀ ਹੈ। ਸ਼ਾਇਦ ਇਸ ਵਾਸਤੇ ਕੁਝ ਭਗਤਾਂ ਨੇ ਤੇ ਕਹਿ ਦਿੱਤਾ, ਨਹੀਂ ਪ੍ਰਭੂ ਮਿਲਦਾ ਤੇ ਨਾ ਮਿਲ, ਆਪਣੀ ਭੁੱਖ ਰਹਿਣ ਦੇ, ਆਪਣੀ ਪਿਆਸ ਰਹਿਣ ਦੇ। ਅਮੀਰ ਖੁਸਰੋ ਜੈਸੇ ਸੂਫੀ ਫਕੀਰ ਨੇ ਤੇ ਇੱਥੇ ਤੱਕ ਕਹਿ ਦਿੱਤਾ, ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ। ਇਹ ਜਿਹੜਾ ਮੈਂ ਤੜਪ ਕੇ ਰੋਜ਼ ਨਮਾਜ਼ ਪੜ੍ਹਦਾ ਤੇ ਪ੍ਰਾਰਥਨਾ ਕਰਦਾ, ਤੂੰ ਮਿਲ, ਤੂੰ ਮਿਲ, ਤੜਪਦਾ ਹੋਇਆ, ਰੋਂਦਾ ਹੋਇਆ, ਜੋ ਮੈਂ ਤੇਰੇ ਅੱਗੋਂ ਫਰਿਆਦ ਕਰਦਾ, ਕਿਧਰੇ ਭੁਲੇਖੇ 'ਚ ਮੇਰੀ ਫਰਿਆਦ ਸੁਣ ਨਾ ਦੇ, ਨਾ ਸੁਣੇ, ਨਾ ਮਿਲੇ। ਫਿਰ ਦਿਲ ਮੇ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਮੈਨੂੰ ਤੇਰੇ ਤੜਪਣ ਦੇ ਵਿੱਚ ਵੀ ਕੁਝ ਆਨੰਦ ਆਉਣ ਲੱਗ ਪਿਆ, ਮੈਨੂੰ ਤੇਰੀ ਭੁੱਖ ਦੇ ਵਿੱਚ ਵੀ ਕੁਝ ਰਸ ਮਿਲਣ ਲੱਗ ਪਿਆ, ਮੈਨੂੰ ਤੇਰੀ ਪਿਆਸ ਦੇ ਵਿੱਚ ਵੀ ਆਨੰਦ ਮਿਲਣ ਲੱਗ ਪਿਆ। ਮੈਂ ਅਜੇ ਇਸ ਆਨੰਦ ਨੂੰ ਹੀ ਜਰ ਨਹੀਂ ਸਕਦਾ, ਤੂੰ ਮਿਲ ਗਿਆ ਤੇ ਤੇਰਾ ਆਨੰਦ ਮੈਂ ਕਿਵੇਂ ਜਰਾਂਗਾ, ਤੂੰ ਨਾ ਹੀ ਮਿਲ ਤੇ ਠੀਕ। ਹੁਣ ਬੜੇ ਧਿਆਨ ਨਾਲ ਸੁਣਨਾ। ਚੰਗੇ ਤੋਂ ਚੰਗੇ ਪਦਾਰਥ ਮਿਲ ਵੀ ਗਏ ਤੇ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਅਗਰ ਪ੍ਰਮਾਤਮਾ ਦੀ ਭੁੱਖ ਹੈ ਤੇ ਪਿਆਸ ਹੈ, ਪ੍ਰਮਾਤਮਾ ਨਹੀਂ ਵੀ ਮਿਲਿਆ ਤੇ ਫਿਰ ਬਹੁਤ ਕੁਝ ਮਿਲ ਗਿਆ, ਬਹੁਤ ਕੁਝ ਮਿਲ ਗਿਆ। ਜੇ ਤੁਹਾਡੀ ਸਰੋਤ ਦੀ ਲੜੀ ਬਣੀ ਰਹੀ ਔਰ ਸਤਿਗੁਰ ਰਹਿਮਤ ਕਰਨੇ, ਭੁੱਖ ਪਿਆਸ ਤੁਹਾਡੇ ਅੰਦਰ ਪੈਦਾ ਹੋਈ।
ਜੇ ਭੁੱਖ ਪਿਆਸ ਰੋਜ਼ ਕੰਮ ਧੰਦੇ ਤੇ ਮਜਬੂਰ ਕਰਦੀ ਏ, ਭੁੱਖ ਪੈਦਾ ਹੋ ਗਈ, ਸਤਸੰਗ ਤੋਂ ਟੁੱਟ ਨਹੀਂ ਸਕੋਗੇ, ਨਿਤਨੇਮ ਤੋਂ ਟੁੱਟ ਨਹੀਂ ਸਕੋਗੇ, ਵਾਹਿਗੁਰੂ ਵਾਹਿਗੁਰੂ ਦੇ ਜਪ ਤੋਂ ਟੁੱਟ ਨਹੀਂ ਸਕੋਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਤਿਗੁਰ ਰਹਿਮਤ ਕਰੇ, ਭੁੱਖ ਪੈਦਾ ਹੋਵੇ, ਇਹ ਪਿਆਸ ਪੈਦਾ ਹੋਵੇ। ਭਾਰਤ ਦੇ ਸੰਤ ਗਲਤ ਕਹਿੰਦੇ ਨੇ, ਮਨ ਦੇ ਚ ਰਾਮ ਹੈ, ਕਹਿੰਦਾ ਕਤਈ ਨਹੀਂ, ਮਨ ਦੇ ਚ ਕਾਮ ਹੈ। ਬਿਲਕੁਲ ਗਲਤ ਕਹਿੰਦੇ। ਮਨ ਦੇ ਸਬਰ ਸੰਤੋਖ ਹੈ, ਰੱਬੀ ਗੁਣ ਹੈ, ਕਹਿੰਦਾ ਕਤਈ ਨਹੀਂ, ਸਿਵਾਏ ਲੋਭ ਤੋਂ ਹੋਰ ਕੁਝ ਵੀ ਨਹੀਂ। ਮਨ ਦੇ ਚ ਰੱਬੀ ਗੁਣ ਨੇ, ਕਹਿੰਦਾ ਕਤਈ ਨਹੀਂ, ਸਿਵਾਏ ਹੰਕਾਰ ਤੋਂ, ਈਗੋ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ, ਇਹੀ ਕੁਛ ਹੈ। ਬੜਾ ਵੱਡਾ ਮਨੋਵਿਗਿਆਨਕ ਸੀ, ਔਰ ਸ਼ਾਇਦ ਆਪ ਨੂੰ ਪਤਾ ਹੋਵੇ, ਜਰਮਨ ਭਾਸ਼ਾ ਵਿੱਚ ਮਨ ਦੇ ਸੰਬੰਧ ਜਿਹੜੀ ਇਸਨੇ ਕਿਤਾਬ ਲਿਖੀ, ਉਸ ਦਾ ਹਿੰਦੀ ਅਨੁਵਾਦ ਹੋਇਆ ਭਾਰਤ ਵਿੱਚ, ਫਰਾਇਡ ਮਨੋਵਿਸ਼ਲੇਸ਼ਣ। ਮਨ ਦੀਆਂ ਦਸ ਹਾਲਤਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਾਝ ਰਾਗ ਦੇ ਵਿੱਚ ਬਿਆਨ ਕੀਤੀਆਂ ਨੇ। ਮਨ ਦੀਆਂ ਇੰਜ ਕਹਿ ਲਓ ਤਿੰਨ ਹਾਲਤਾਂ ਚੋਂ ਲੰਘਦਾ ਹੈ, ਬਚਪਨ, ਜਵਾਨੀ, ਬੁਢੇਪਾ, ਬਾਲ ਜਵਾਨੀ ਔਰ ਬਿਰਧ ਪੁਨ, ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਗੁਰੂ ਨਾਨਕ ਮਨ ਦੀਆਂ ਹਾਲਤਾਂ ਦਸ ਲਿਖਦਾ। ਭਾਰਤ ਦੇ ਸਾਰੇ ਸੰਤ ਤੇ ਅਵਤਾਰ ਗਲਤ ਕਹਿੰਦੇ ਨੇ। ਮਨ ਦੇ ਵਿੱਚ ਪ੍ਰਾਰਥਨਾ ਹੈ, ਕਹਿੰਦਾ ਨਹੀਂ ਵਾਸ਼ਨਾ ਹੈ। ਮਨ ਦੇ ਵਿੱਚ ਰਾਮ ਹੈ, ਕਹਿੰਦਾ ਕਤਈ ਨਹੀਂ ਕਾਮ ਹੈ। ਮਨ ਦੇ ਵਿੱਚ ਰੱਬੀ ਗੁਣ ਹੈ, ਕਹਿੰਦਾ ਬਿਲਕੁਲ ਨਹੀਂ, ਈਗੋ ਹੈ, ਹੰਕਾਰ ਹੈ, ਬੜਾ ਪਰਬਲ ਹੰਕਾਰ। ਮਨ ਦੇ ਸਬਰ ਸੰਤੋਖ ਹੈ, ਕਹਿੰਦਾ ਐਵੇਂ ਕਿੱਲੇਬਾਜ਼ੀਆਂ ਨੇ, ਫਿਜ਼ੂਲ ਖਿਆਲ ਨੇ, ਫਿਜ਼ੂਲ। ਮਨ ਦੇ ਸਿਵਾਏ ਲੋਭ ਤੋਂ ਹੋਰ ਕੁਝ ਵੀ ਨਹੀਂ। ਚੂੰਕਿ ਪਾਗਲਾਂ ਦਾ ਇਲਾਜ ਕਰਦਾ ਸੀ, ਸੀਮਾ ਤੋਂ ਵਧਿਆ ਹੋਇਆ ਹੰਕਾਰ ਮਨੁੱਖ ਨੂੰ ਪਾਗਲ ਕਰ ਦਿੰਦਾ ਹੈ, ਸੀਮਾ ਤੋਂ ਵਧਿਆ ਹੋਇਆ ਲੋਭ ਮਨੁੱਖ ਨੂੰ ਪਾਗਲ ਕਰ ਦਿੰਦਾ ਹੈ। ਗੁਰਬਾਣੀ ਵੀ ਕਹਿੰਦੀ ਹੈ, ਜਿਉ ਕੂਕਰ ਹਰ ਕਾਇਆ ਧਾਵੇ ਦੈ ਦਿਸ ਜਾਏ, ਲੋਭੀ ਜੰਤ ਨਾ ਜਾਣਈ ਭਾਖਾ ਬਖ ਸਭ ਖਾਏ। ਲੋਭੀ ਮਨੁੱਖ ਸਿਰਫ ਪਾਗਲ ਮਨੁੱਖ ਹੀ ਨਹੀਂ ਹੈ, ਪਾਗਲ ਕੁੱਤੇ ਦੀ ਤਰ੍ਹਾਂ। ਸਤਿਗੁਰ ਦੀ ਬਾਣੀ, ਪਾਗਲ ਕੁੱਤਾ ਜਿਹਨੇ ਪਾਲਿਆ ਹੋਵੇ ਨਾ, ਆਪਣੇ ਮਾਲਕ ਨੂੰ ਵੀ ਵੱਢਣ ਲੱਗ ਪੈਂਦਾ ਹੈ। ਲੋਭ ਸੀਮਾ ਤੋਂ ਜਿਸ ਦਾ ਵੱਧ ਗਿਆ, ਭਰਾ ਨੂੰ ਵੀ ਧੋਖਾ ਦੇਗਾ, ਪਿਓ ਨੂੰ ਵੀ ਧੋਖਾ ਦੇਗਾ।
ਲੋਭ ਜੋ ਵੱਧ ਗਿਆ, ਉਹਦੇ ਸਾਹਮਣੇ ਕੋਈ ਭਾਈਚਾਰਾ ਨਹੀਂ ਰਹਿ ਜਾਏਗਾ, ਉਹਦੇ ਸਾਹਮਣੇ ਕੋਈ ਰਿਸ਼ਤੇਦਾਰੀ ਨਹੀਂ ਰਹੇਗੀ, ਗੁਰੂ ਨੂੰ ਵੀ ਧੋਖਾ ਦੇਗਾ। ਪਤਾ ਨਹੀਂ ਕਿਤਨੇ ਲੋਕ ਮੰਦਰਾਂ ਦੀ ਗੋਲਕ ਔਰ ਗੁਰਦੁਆਰਿਆਂ ਦੀ ਗੋਲਕ ਦਾ ਗਲਤ ਇਸਤੇਮਾਲ ਕਰ ਲੈਂਦੇ ਨੇ, ਗਲਤ ਕੀ ਖਾਈ ਜਾਂਦੇ ਨੇ, ਜੋ ਸਿਰਫ ਧਰਮ ਪ੍ਰਚਾਰ ਵਾਸਤੇ। ਗੁਰੂ ਨੂੰ ਵੀ ਧੋਖਾ ਦਿੰਦੇ, ਪਰਮਾਤਮਾ ਨੂੰ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰਦੇ ਨੇ। ਇਹ ਬਿਰਤੀ ਉਹਨਾਂ ਦੀ ਬਣਦੀ ਹੈ ਵਧੇ ਹੋਏ ਲੋਭ ਤੋਂ। ਕੋਈ ਰਿਸ਼ਤੇਦਾਰੀ ਨਹੀਂ, ਕੋਈ ਭਾਈਚਾਰਾ ਨਹੀਂ। ਸੀਮਾ ਤੋਂ ਵਧਿਆ ਹੋਇਆ ਲੋਭ, ਜਿਵੇਂ ਪਾਗਲ ਕੁੱਤਾ ਆਪਣੇ ਮਾਲਕ ਨੂੰ ਵੀ ਵੱਢਦਾ ਹੈ, ਹਰ ਇੱਕ ਨੂੰ ਵੱਢਦਾ ਹੈ, ਲੋਭੀ ਮਨੁੱਖ ਹਰ ਇੱਕ ਨੂੰ ਠੱਗਣ ਦੀ ਕੋਸ਼ਿਸ਼ ਕਰਦਾ। ਸੀਮਾ ਤੋਂ ਵਧਿਆ ਹੋਇਆ ਲੋਭ ਮਨੁੱਖ ਨੂੰ ਪਾਗਲ ਕਰ ਦਿੰਦਾ ਹੈ। ਸੀਮਾ ਤੋਂ ਵਧਿਆ ਹੋਇਆ ਕਾਮ ਮਨੁੱਖ ਨੂੰ ਪਾਗਲ ਕਰਦਾ ਹੈ। ਜਿਹੜੇ ਪਾਗਲ ਉਸਦੇ ਕੋਲ ਆਉਂਦੇ ਸਨ ਤੇ ਜਿਨ੍ਹਾਂ ਦਾ ਉਹ ਇਲਾਜ ਕਰਦਾ ਸੀ, ਕਹਿੰਦਾ ਬੈਲੈਂਸ ਵਿਗੜਿਆ ਇਸ ਮਨੁੱਖ ਦਾ ਕਾਮ ਨਾਲ, ਫੌਰਨ ਦੋ ਚਾਰ ਦਿਨ ਗੱਲ ਕਰਕੇ ਅੰਦਾਜ਼ਾ ਲਾ ਲੈਂਦਾ ਸੀ। ਇਸ ਮਨੁੱਖ ਦਾ ਬੈਲੈਂਸ ਵਿਗੜਿਆ ਇਹਦੇ ਹੰਕਾਰ ਨਾਲ, ਸੀਮਾ ਤੋਂ ਵਧੇ ਹੰਕਾਰ ਨਾਲ। ਇਸ ਮਨੁੱਖ ਦਾ ਮਾਨਸਿਕ ਸੰਤੁਲਨ ਡਾਵਾਂ ਡੋਲ ਹੋਇਆ ਲੋਭ ਨਾਲ। ਬੜਾ ਸਿਆਣਾ ਸੀ, ਬੜਾ ਸਿਆਣਾ ਸੀ, ਆਪਣੇ ਢੰਗ ਨਾਲ ਇਲਾਜ ਕਰਦਾ ਸੀ, ਚਾਰ ਪੰਜ ਦਿਨ ਉਹਦੇ ਨਾਲ ਗੱਲਾਂ ਕਰਦਾ ਸੀ, ਬਸ ਗੱਲਾਂ ਉਹਦੀਆਂ ਸੁਣਨੀਆਂ ਗੌਰ ਨਾਲ, ਬਸ ਇਹੀ ਉਹਦਾ ਇਲਾਜ ਕਰਨ ਦਾ ਢੰਗ ਸੀ। ਅੰਦਰ ਦਾ ਸਭ ਕੁਝ ਪਾਗਲ ਬਿਆਨ ਕਰ ਦਿੰਦਾ ਸੀ, ਉਹਦੇ ਬੋਲਾਂ 'ਚ ਸਭ ਕੁਝ ਪ੍ਰਗਟ ਹੋ ਜਾਂਦਾ ਸੀ। ਇਹ ਬੈਲੈਂਸ ਕਿਉਂ ਵਿਗੜਿਆ, ਇਹ ਸੰਤੁਲਨ ਕਿਉਂ ਵਿਗੜਿਆ, ਕਾਮ ਕਰਕੇ ਵਿਗੜਿਆ ਕਿ ਲੋਭ ਕਰਕੇ ਵਿਗੜਿਆ ਕਿ ਹੰਕਾਰ ਕਰਕੇ। ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕਰ ਰਿਹਾ, ਪਤਾ ਕਿਉਂ? ਧਾਰਮਿਕ ਗਿਆਨੀ ਇਹਨਾਂ ਦੀ ਕੋਈ ਹੋਂਦ ਨਹੀਂ ਮੰਨਦੇ, ਛਾਇਆ ਦੀ ਤਰ੍ਹਾਂ ਇਹ ਤਿੰਨਾਂ ਦੇ ਨਾਲ ਨੇ। ਜਿਵੇਂ ਇੱਕ ਦਰਖਤ ਹੈ, ਉਹਦੀ ਤੇ ਹੋਂਦ ਹੈ, ਪਰ ਛਾਇਆ ਦਰਖਤ ਕਰਕੇ ਛਾਇਆ, ਦਰਖਤ ਨਾ ਹੋਵੇ ਤੇ ਛਾਇਆ ਨਹੀਂ ਹੋਵੇਗੀ। ਮੋਹ ਤੇ ਕ੍ਰੋਧ ਦੀ ਆਪਣੀ ਹੋਂਦ ਨਹੀਂ, ਉਹ ਕਾਮ ਕਰਕੇ, ਹੰਕਾਰ ਕਰਕੇ, ਲੋਭ ਕਰਕੇ ਨੇ। ਜਿਹੜਾ ਹੰਕਾਰ ਦੀ ਪੂਰਤੀ ਕਰ ਦੇਵੇ, ਪੱਠੇ ਪਾ ਦੇਵੇ, ਆਖੇ ਤੇਰੇ ਵਰਗਾ ਕੋਈ ਸ਼ਰੀਫ ਨਹੀਂ, ਤੇਰੇ ਵਰਗਾ ਕੋਈ ਗਿਆਨੀ ਨਹੀਂ, ਤੇਰੇ ਵਰਗਾ ਕੋਈ ਦਾਨੀ ਨਹੀਂ, ਤੇਰੇ ਵਰਗਾ ਕੋਈ ਸ਼ਕਤੀਸ਼ਾਲੀ ਨਹੀਂ, ਇਸ ਤਰ੍ਹਾਂ ਪੱਠੇ ਪਾਉਂਦਾ ਰਹੇ, ਉਹ ਪਿਆਰਾ ਲੱਗਦਾ, ਚੰਗਾ ਲੱਗਦਾ, ਉਸ ਤੇ ਮੋਹ ਆ ਜਾਂਦਾ ਹੈ। ਤੇ ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆ ਜਾਂਦਾ ਹੈ। ਜਿਹੜਾ ਅਕੇਲੇ ਤੇਰੇ ਜੈਸਾ ਕੋਈ ਮੂਰਖ ਹੀ ਨਹੀਂ ਹੈ, ਤੂੰ ਕੀ ਹੈ, ਤੂੰ ਕੁਝ ਵੀ ਨਹੀਂ ਹੈ, ਉਸ ਤੇ ਕ੍ਰੋਧ ਆ ਜਾਂਦਾ ਹੈ। ਕ੍ਰੋਧ ਹਰ ਵਕਤ ਨਹੀਂ ਆਉਂਦਾ, ਹੰਕਾਰ ਹਰ ਵਕਤ ਆਉਂਦਾ ਹੈ। ਮੋਹ ਹਰ ਵਕਤ ਨਹੀਂ ਆਉਂਦਾ, ਹੰਕਾਰ ਹਰ ਵਕਤ ਆਉਂਦਾ ਹੈ।
ਜਿਹੜਾ ਲੋਭ ਦੀ ਪੂਰਤੀ ਕਰ ਦੇਵੇ ਪਿਆਰਾ ਲੱਗਦਾ, ਚੰਗਾ ਲੱਗਦਾ, ਆਪਣਾ ਲੱਗਦਾ ਹੈ, ਤੇ ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆ ਜਾਂਦਾ ਹੈ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਰੁਕਾਵਟ ਖੜੀ ਕੀਤੀ ਹੈ, ਹੰਕਾਰ ਪੂਰਤੀ ਦੇ ਵਿੱਚ, ਲੋਭ ਪੂਰਤੀ ਦੇ ਵਿੱਚ, ਕਾਮ ਪੂਰਤੀ ਦੇ ਵਿੱਚ, ਹੋਰ ਤੇ ਕੋਈ ਮਤਲਬ ਨਹੀਂ ਹੈ। ਜੈਸੇ ਪਾਣੀ ਦੇ ਵਿੱਚ ਮਨੁੱਖ ਪੰਜ ਸੱਤ ਮਿੰਟ ਲਈ ਡੁਬਕੀ ਲਾ ਸਕਦਾ ਹੈ, ਲੰਬਾ ਨਹੀਂ ਬੈਠ ਸਕਦਾ ਪਾਣੀ 'ਚ। ਭਾਵੇਂ ਕਿਤਨਾ ਹੀ ਵੱਡਾ ਤੈਰਾਕ ਹੋਵੇ, ਜ਼ਿਆਦਾ ਲੰਬਾ ਨਹੀਂ ਬੈਠ ਸਕਦਾ, ਨਿਕਲਣਾ ਪਏਗਾ ਬਾਹਰ। ਦਰਿਆਵਾਂ ਦੇ ਕੰਢੇ ਰਹਿਣ ਵਾਲੇ ਔਰ ਤੈਰਾਕ ਲੋਕ ਇਸ ਨੂੰ ਸਮਝਦੇ ਨੇ, ਕਿਉਂਕਿ ਬਚਪਨ ਦੇ ਵਿੱਚ ਕਿਸੇ ਵਕਤ ਮੈਂ ਵੀ ਤੈਰਨਾ ਸਿੱਖਿਆ ਸੀ ਤੇ ਅਸੀਂ ਆਪਸ ਵਿੱਚ ਬੱਚੇ ਬੱਚੇ ਸ਼ਰਤ ਲਾਉਂਦੇ ਹੁੰਦੇ ਸੀ ਕਿਤਨੀ ਦੇਰ ਪਾਣੀ ਦੇ ਵਿੱਚ ਬੈਠ ਸਕਦੇ। ਜਿਹੜਾ ਜ਼ਿਆਦਾ ਬੈਠ ਜਾਂਦਾ ਸੀ ਉਹਨੂੰ ਸਭ ਤੋਂ ਅਗਰਸਰ ਮੰਨਿਆ ਜਾਂਦਾ ਸੀ ਬਈ ਇਹ ਵੱਡਾ ਤੈਰਾਕ ਹੈ। ਲੇਕਿਨ ਕਿਤਨਾ ਵੀ ਵੱਡਾ ਤੈਰਾਕ ਹੋਵੇ ਔਰ ਪਾਣੀ ਦੇ ਵਿੱਚ ਰਹਿਣ ਵਾਲਾ ਹੋਵੇ, ਸੱਤ ਅੱਠ ਮਿੰਟ ਤੋਂ ਜ਼ਿਆਦਾ ਨਹੀਂ ਰਹਿ ਸਕਦਾ। ਕ੍ਰੋਧ ਦੋ ਚਾਰ ਮਿੰਟ, ਸੱਤ ਅੱਠ ਮਿੰਟ ਇਤਨਾ ਹੀ ਰਹੇਗਾ, ਜ਼ਿਆਦਾ ਨਹੀਂ। ਇਤਨੀ ਸ਼ਕਤੀ ਮਨੁੱਖ ਦੀ ਵੇਸਟ ਕਰ ਦਿੰਦਾ ਹੈ ਮਨੁੱਖ।